ਹਾਂਜੀ ਨੇਚਰ ਲਵਰ ਦੋਸਤੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੇ ਆਹ ਵੀਡੀਓ ਆ ਜਿਹੜੀ ਤੁਸੀਂ, ਅਸੀਂ ਇੱਕ ਜਿਹੜਾ ਆਪਣਾ ਪ੍ਰੋਜੈਕਟ ਆ My Home My vegetables, ਇਹ ਦੂਜੀ ਵੀਡੀਓ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ ਤੇ ਇਹਨੂੰ ਤੁਸੀਂ ਆਪਦੇ ਆਪ ਹੀ ਸ਼ੇਅਰ ਕਰ ਦੇਣਾ, ਕਿਉਂਕਿ ਇਹ ਇਦਾਂ ਦਾ ਬਣਿਆ ਹੋਇਆ ਇੱਥੇ ਮਾਹੌਲ ਕਿ ਤੁਹਾਡਾ ਮਨ ਕਰਨਾ ਵਾ ਵੀ ਵਾਕਈ। ਆਪਾਂ ਪਹਿਲੀ ਵੀਡੀਓ 'ਚ ਤੁਹਾਨੂੰ ਦਿਖਾਇਆ ਸੀ ਵੀ ਕਿਸ ਤਰ੍ਹਾਂ ਆਪਾਂ ਆਪਣੇ ਘਰ ਜੋਗੀਆਂ, ਆਪਣੀ ਰਸੋਈ ਜੋਗੀਆਂ ਸਬਜ਼ੀਆਂ ਆਪਣੇ ਘਰ ਦੇ ਵਿੱਚ ਪੈਦਾ ਕਰਨੀਆਂ ਵਾ। ਤੇ ਇਸ ਵਕਤ ਅਸੀਂ ਤੁਹਾਨੂੰ ਜਿਹੜਾ ਦਿਖਾ ਰਹੇ ਹਾਂ ਘਰ ਹੈ, ਇਹ ਆਪਣੇ ਬਹੁਤ ਹੀ ਸਤਿਕਾਰਯੋਗ Dr Ranbir kaur ਜੀ ਤੇ ਡਾਕਟਰ ਜਗਰੂਪ ਸਿੰਘ ਜੀ ਹੁਣਾਂ ਦਾ ਘਰ ਆ। ਤੇ ਇੱਥੇ ਤੁਸੀਂ ਤੁਹਾਨੂੰ ਦਿਖਾਉਣੇ ਆ ਵੀ ਕਿਸ ਤਰ੍ਹਾਂ ਅੰਦਰ ਵੜਦਿਆਂ ਸਾਰ ਹੀ ਮਤਲਬ ਵੀ ਕੇਲੇ ਲੱਗੇ ਹੋਏ ਨੇ, ਜਾਮਣ ਲੱਗੀ ਹੋਈ ਆ ਤੇ ਐਪਲ ਬੇਰ। ਤੇ ਜੋਗੇਸ਼ ਵੀਰੇ, ਕਿ- ਕਿਵੇਂ ਦਾ ਮਾਹੌਲ ਜਿਹਾ ਲੱਗਦਾ ਹਨਾ?
ਬਹੁਤ ਬਹੁਤ ਵਧੀਆ ਮਾਹੌਲ, ਬਹੁਤ ਵਧੀਆ ਮਾਹੌਲ ਲੱਗ ਰਿਹਾ ਵਾ, ਪੂਰਾ ਆਨੰਦ ਆਉਂਦਾ ਪੂਰਾ ਦੇਖ ਕੇ, ਬਹੁਤ ਸਕੂਨ ਮਿਲ ਰਿਹਾ।
ਆਨੰਦ ਜਿਹਾ ਆਉਂਦਾ ਨਾ? ਤੇ ਬਹੁਤ ਵਧੀਆ ਮਾਹੌਲ ਆ ਤੇ ਆਨੰਦ ਆ। ਤੇ ਆ ਆ ਐਪਲ ਬੇਰ ਦੇਖੋ ਤੁਸੀਂ ਕਿਵੇਂ ਬੇਰ ਭਰਿਆ ਪਿਆ, ਭਰਿਆ ਪਿਆ, ਭਰਿਆ ਨਹੀਂ ਪਿਆ, ਦੇਖੋ ਕਿਵੇਂ
ਐਪਲ ਬੇਰ ਬਿਲਕੁਲ ਲਾਲ ਲਾਲ ਬੇਰ ਆ ਹੈ ਨਾ।
ਦੇਖੋ ਖਾ ਕੇ। ਡਾਕਟਰ ਸਾਹਿਬ ਆ ਜਾਓ। ਤੇ ਇਹ ਇਹ ਸਾਰਾ ਸਿਹਰਾ ਡਾਕਟਰ ਸਾਹਿਬ ਦੀ ਮਿਹਨਤ ਆ ਤੇ ਇਹਨਾਂ ਨੂੰ ਬਹੁਤ ਪਿਆਰ ਆ। ਡਾਕਟਰ ਸਾਹਿਬ, ਕੀ ਕੀ ਕਹੋਗੇ ਅੱਜ ਆਪਣੇ ਦਰਸ਼ਕ ਆ ਜਿਹੜੇ ਸਾਰੇ ਨੇਚਰ ਲਵਰ ਦੇਖਣ ਵਾਲੇ ਨੇ ਉਹਨਾਂ ਨੂੰ?
ਬਸ ਜਦੋਂ ਇੱਧਰਲੇ ਪਾਸੇ ਆਈਦਾ ਸਾਰਾ ਸਟ੍ਰੈਸ ਚਲੇ ਜਾਂਦਾ, ਸਟ੍ਰੈਸ ਫ੍ਰੀ ਹੋ ਜਾਈਦਾ।
ਹੂੰ
ਤੇ ਬਾਕੀ ਸਭ ਨੂੰ ਲਗਾਉਣੇ ਚਾਹੀਦੇ ਆ ਆਪਣੇ ਆਪਣੇ ਘਰ, ਹਨਾ, ਆਪਣੇ ਖਾਣ ਜੋਗਾ ਤਾਂ ਐਟਲੀਸਟ।
ਤੁਸੀਂ ਡਾਕਟਰ ਵੀ ਹੋ ਤੇ ਬਾਜ਼ਾਰ ਵਾਲੀਆਂ ਜਿਹੜੀਆਂ ਸਬਜ਼ੀਆਂ ਵਾ, ਫਲ ਆਪਾਂ ਖਾਂਦੇ ਆ, ਤੇ ਉਹਨਾਂ ਸਬਜ਼ੀਆਂ ਫਲਾਂ ਦੇ ਵਿੱਚ ਤੇ ਆਪਣੇ ਵਾਲੇ ਆਪਣੇ ਖੁਦ ਦੇ ਉਗਾਏ ਹੋਏ ਫਲਾਂ ਸਬਜ਼ੀਆਂ ਦੇ ਵਿੱਚ ਕੀ ਅੰਤਰ ਮਹਿਸੂਸ ਕਰਦੇ?
ਬਹੁਤ ਫਰਕ ਹੁੰਦਾ, ਇਹਨਾਂ ਦਾ ਟੇਸਟ ਹੀ ਵੱਖਰਾ ਹੁੰਦਾ, ਹਨਾ।
ਹੂੰ
ਬਾਕੀ ਜਿਹੜੇ ਆਪਾਂ ਬਾਹਰੋਂ ਲਿਆਉਂਦੇ ਆ ਉਹ ਤੇ ਤਾਂ ਕੀ ਪਤਾ ਕੀ ਸਪਰੇਅ ਕੀਤਾ ਹੁੰਦਾ, ਕਿੰਨੀ ਦੇਰ ਉਹ ਪੁਰਾਣੇ ਹੁੰਦੇ ਆ। ਤੇ ਇੱਥੋਂ ਆਪਾਂ ਤੋੜ ਕੇ ਆਪਣਾ ਉਗਾ ਕੇ ਆਪਣੀ ਖਾਦ ਪਾ ਕੇ, ਅਸੀਂ ਕਿਚਨ ਵੇਸਟ ਵੀ ਇੱਥੇ ਕਰਦੇ ਆ ਮੈਨੇਜ, ਹਨਾ, ਤੇ ਆਪਣੀ ਖਾਦ ਪਾ ਕੇ ਆਪਣੇ ਹਿਸਾਬ ਨਾਲ ਉਗਾ ਕੇ ਫਿਰ ਫਰੈਸ਼ ਖਾਈਦਾ।
ਹੂੰ ਹੂੰ ਜੀ। ਕਿਚਨ ਵੇਸਟ ਦਾ ਕਿਵੇਂ ਤੁਸੀਂ ਯੂਜ਼ ਕਰਦੇ ਹੋ, ਉਹ ਵੀ ਸਾਡੇ ਦਰਸ਼ਕਾਂ ਨੂੰ ਅੱਜ ਦੱਸ ਹੀ ਦਿਓ ਵੀ ਇਹ ਇਹ ਕਿਵੇਂ ਬਣਾਈ ਆ। ਆਜੋ ਮਾੜਾ ਜਿਹਾ ਇੱਧਰ ਨੂੰ ਨਾਲ। ਇਹਦੇ 'ਚ ਪਹਿਲਾਂ ਤੁਸੀਂ ਸਾਰੀ ਜਿੰਨੀ ਕਿਚਨ ਦੀ ਆਪਣੀ ਵੇਸਟੇਜ ਹੁੰਦੀ ਆ, ਸਬਜ਼ੀਆਂ ਸੁਬਜ਼ੀਆਂ ਕੱਟਦੇ ਹੋ, ਇਹ ਤੁਸੀਂ ਇਹਦੇ ਵਿੱਚ ਇਹਦੇ ਵਿੱਚ ਪਾਉਂਦੇ ਹੋ ਹਨਾ?
ਹਾਂਜੀ ਹਾਂਜੀ ਹਾਂ, ਜੋ ਵੀ ਕਿਚਨ ਵੇਸਟ ਹੁੰਦਾ ਉਹ ਸਾਰਾ ਇਹਦੇ ਚ ਪਾਈਦਾ। ਹਾਂਜੀ।
ਇਹਦੇ 'ਚ ਪਾਤਾ ਆ, ਦਿਖਾ ਨਿਹਾਲ ਨੇੜੇ ਕਿਤੇ। ਆ ਸਾਰਾ ਕਿਚਨ ਵੇਸਟ ਆ ਜੀ। ਤੁਸੀਂ ਕੋਈ ਫਰੂਟ ਕੱਟਿਆ, ਉਹਦੇ ਛਿੱਲੜ, ਕੇਲਾ ਖਾਦਾ ਉਹਦਾ ਛਿੱਲੜ, ਸੰਤਰਾ, ਸਿਓ, ਜੋ ਵੀ ਤੁਸੀਂ ਕੱਟ ਕੇ ਸਿੱਟਣਾ ਹੁੰਦਾ ਵਾ ਕਚਰੇ ਦੇ ਵਿੱਚ, ਉਹ ਸਾਰਾ ਇਹਦੇ ਚ ਪਾਇਆ ਜਾਂਦਾ। ਅਗਲਾ ਕੀ ਪ੍ਰੋਸੈਸ ਆ ਮੈਮ?
ਬਸ ਇਹਦੇ ਇਹਦੇ ਵਿੱਚ ਥੋੜਾ ਜਿਹਾ ਨਾ ਪੀਰੀਓਡਿਕਲੀ ਇਹਦੇ ਵਿੱਚ ਥੋੜਾ ਜਿਹਾ ਮਿੱਠਾ ਪਾਣਾ ਹੁੰਦਾ ਆਪਾਂ ਇਹਨੂੰ ਕਿ ਇਹ ਸਾਰਾ ਖਤਮ ਹੋ ਜੇ, ਹਨਾ।
ਇਹਦੇ ਥੱਲੇ ਗਲੀ ਕੱਢੀ ਆ ਜੀ। ਓਕੇ ਜੀ। ਹੂੰ
ਤੇ ਫਿਰ ਇਹਦੇ ਚ ਇੱਕ ਹੋਲ ਕੀਤਾ ਹੋਇਆ ਜਿਹ ਚੋਂ ਲਿਕੁਇਡ ਆਉਂਦਾ ਰਹਿੰਦਾ।
ਲਿਕੁਇਡ ਆਉਂਦਾ, ਲਿਕੁਇਡ ਆ ਗਿਆ।
ਹਾਂ, ਫਿਰ ਉਹ ਲਿਕੁਇਡ ਖਾਦ ਫਿਰ ਅਸੀਂ ਆਪਣੇ ਟਰੀਜ਼ ਨੂੰ, ਕਿਚਨ ਗਾਰਡਨ ਚ।
ਕਿੰਨੇ ਇਹਦੇ ਇਸ ਲਿਕੁਇਡ ਨੂੰ ਸਿੱਧਾ ਪਾਉਂਦੇ ਹੋ ਜਾਂ ਇਹਦੇ ਵਿੱਚ ਪਾਣੀ ਮਿਲਾ ਕੇ?
ਨਹੀਂ, ਸਿੱਧਾ ਹੀ ਪਾ ਲੈਂਦੇ,
ਸਿੱਧਾ ਕਿੰਨਾ ਕੁ ਇੱਕ ਪੇੜ ਨੂੰ ਪਾਉਂਦੇ ਹੋ?
ਕੋਈ ਉਹ ਨਹੀਂ ਹੈ, ਬਸ ਰਫਲੀ ਰਫਲੀ।
ਮਤਲਬ ਜਿੰਨਾ ਕੁ ਹੁੰਦਾ ਵਾਰੀ ਵਾਰੀ ਪਾਈ ਜਾਂਦੇ ਸਾਰਿਆਂ ਨੂੰ।
ਹਾਂ।
ਤੇ ਆਓ ਅੱਗੇ ਵੀ ਆਪਾਂ ਤੁਹਾਨੂੰ ਦਿਖਾਏ ਆ। ਡਾਕਟਰ ਸਾਹਿਬ, ਕੀ ਦਰਸ਼ਕਾਂ ਨੂੰ ਹੋਰ ਜ਼ਰੂਰ ਦੋ ਸ਼ਬਦ ਤੁਸੀਂ ਕਹੋ ਨਾਲ ਲੱਗੇ ਆਏ।
ਬਸ ਹਰ ਘਰ ਦੇ ਵਿੱਚ ਇਦਾਂ ਹੋਣਾ ਚਾਹੀਦਾ।
ਹੂੰ
ਐਵੇਂ ਹੀ ਆਪਾਂ ਕੂੜਾ ਚੁਕਾਉਂਦੇ ਰਹਿੰਦੇ ਹਾਂ, ਕੂੜੇ ਵਾਲਿਆਂ ਨੂੰ ਉਹਨਾਂ ਦਾ ਕੰਮ ਵਧਾਉਂਦੇ ਆ, ਹਨਾ, ਜਦ ਕਿ ਉਹ ਜਿਹੜਾ ਕਿਚਨ ਵੇਸਟ ਹੈ ਆਪਣੇ ਘਰ 'ਚ ਯੂਟੀਲਾਈਜ਼ ਹੋ ਜਾਂਦਾ।
ਜੀ ਜੀ
ਤੇ ਬਾਕੀ ਸਾਈਕਲ ਚੱਲਦਾ ਨੇਚਰ ਦਾ, ਉਹਨਾਂ ਚੀਜ਼ਾਂ ਤੋਂ ਹੀ ਫੇਰ ਸਾਨੂੰ ਖਾਣ ਨੂੰ ਮਿਲ ਜਾਂਦੀਆਂ।
ਹੂੰ ਆਹ ਦੇਖੋ ਇੱਧਰ, ਇੱਧਰ ਆਵਲੇ ਵੀ ਲੱਗੇ ਹੋਏ ਆ, ਆਹ ਸਬਜ਼ੀਆਂ ਵਾ, ਇਹਨਾਂ ਨੇ ਉਹ ਆਪਾਂ ਨਵੀਆਂ ਨਵੀਆਂ ਤਾਜ਼ੀਆਂ ਉਗਾਈਆਂ ਸੀ ਤੇ ਇਹ ਉਗਾ ਕੇ ਵੱਢ ਕੇ ਖਾ ਵੀ ਰਹੇ ਨੇ।
ਆ ਨਿੰਬੂ ਕਿੰਨੇ ਜ਼ਿਆਦਾ ਨਿੰਬੂ ਲੱਗੇ ਹੋਏ।
ਤੇ ਜਿਹੜੀਆਂ ਆਪਾਂ ਬਾਜ਼ਾਰ ਦੇ ਵਿੱਚੋਂ ਜ਼ਹਿਰਾਂ ਖਾਂਦੇ ਆ ਲੈ ਕੇ, ਕਿਉਂਕਿ ਬਾਜ਼ਾਰ ਦੇ ਵਿੱਚ ਜਿਹੜੀ ਚੀਜ਼ ਵੀ ਮਿਲਦੀ ਆ ਅਗਲੇ ਨੇ ਪ੍ਰੋਫੈਸ਼ਨਲ ਉਹਨੂੰ ਜਲਦੀ ਪਹਿਲ ਲਗਾ ਕੇ ਤੇ ਜਲਦੀ ਜਲਦੀ ਉਗਾ ਕੇ ਮਾਰਕੀਟ ਦੇ ਵਿੱਚ ਲੈ ਕੇ ਆਉਣੀ ਹੁੰਦੀ ਹੈ, ਕਿਉਂਕਿ ਉਹਨੇ ਪੈਸੇ ਕਮਾਉਣੇ ਹੁੰਦੇ ਆ, ਹਨਾ, ਤੇ ਫਿਰ ਦੁਬਾਰੇ ਫੇਰ ਲਾਉਣੀ ਹੁੰਦੀ ਹੈ।
ਕਿਉਂਕਿ ਕਾਹਲੀ ਕਾਹਲੀ ਨੂੰ ਵੇਚਣ ਦਾ ਗੱਲ ਹੁੰਦੀ ਆ। ਹਾਂ।
ਤੇ ਆਪਣੇ ਘਰ ਜੋਗੀ ਆਪਾਂ ਆਪ ਹੀ ਪੈਦਾ ਕਰੀਏ ਤਾਂ ਬਹੁਤ ਵਧੀਆ ਗੱਲ ਹੋ ਜਾਊਗੀ ਜੀ। ਕੀ ਕਹੋਗੇ?
ਇਹ ਬਹੁਤ ਚੰਗੀ ਗੱਲ ਆ ਜੀ, ਆਪਾਂ ਨੂੰ ਉਗਾਉਣੀਆਂ ਚਾਹੀਦੀਆਂ ਵਾ। ਬਾਜ਼ਾਰ ਦੇ ਵਿੱਚ ਤਾਂ ਸਾਰੀਆਂ ਪੈਸਟੀਸਾਈਡਸ ਵਾਲੀਆਂ ਮਿਲਦੀਆਂ ਵਾ, ਉਹ ਤਾਂ ਪ- ਮਸਾਲਿਆਂ ਦੇ ਨਾਲ ਤਿਆਰ ਕੀਤੀਆਂ ਹੁੰਦੀਆਂ ਵਾ।
ਜੀ
ਜੇ ਇਸ ਤਰ੍ਹਾਂ ਜਿਹਦੇ ਕੋਲੇ ਜਗ੍ਹਾ ਹੈਗੀ ਆ, ਉਹਨੂੰ ਤਾਂ ਬਹੁਤ ਜ਼ਰੂਰੀ ਆ ਵੀ ਇਹ ਇਹ ਸਬਜ਼ੀਆਂ ਆਪਣੀਆਂ ਲਗਾਵੇ, ਕਿਚਨ ਗਾਰਡਨ ਲਗਾਵੇ।
ਬਿਲਕੁਲ। ਆ ਦੇਖੋ,
ਹਮ,
ਢਾਈ ਸਾਲ ਦੇ ਜਿਵੇਂ ਡਾਕਟਰ ਸਾਹਿਬ ਨੇ ਦੱਸਿਆ ਸਾਨੂੰ, ਇਹ ਔਲੇ ਹੋ ਗਏ ਆ ਤੇ ਇਹਨਾਂ ਨੇ ਖਾਦੇ ਵੀ ਆ।
ਉਹ ਆਮਲੇ ਲੱਗੇ।
ਕਿੰਨੇ ਸਾਲ ਹੋ ਗਏ ਖਾਂਦਿਆਂ ਨੂੰ?
ਹਾਂ। ਨਹੀਂ, ਇਹ ਲੱਗੇ ਤਾਂ ਫਸਟ ਟਾਈਮ ਹੀ ਆ, ਪਰ ਮੈਂ ਇੱਕ ਦੋ ਕੱਟ ਕੇ ਨਾ ਸਬਜ਼ੀ ਚ ਪਾ ਲੈਂਦੀ ਆ, ਬਰੀਕ ਬਰੀਕ ਕੱਟ ਕੇ।
ਓਕੇ ਓਕੇ। ਸੋ ਜੇ ਤੁਸੀਂ ਵੀ ਆਪਣੇ ਘਰ ਦੇ ਵਿੱਚ ਆਪਣੇ ਜੋਗਾ ਸਮਾਨ, ਆਪਣੇ ਰਸੋਈ ਜੋਗਾ ਰਾਸ਼ਨ ਪੈਦਾ ਕਰਨਾ ਚਾਹੁੰਦੇ ਹੋ ਤਾਂ ਸੇਧ ਲੈ ਲਿਆ ਕਰੋ ਇਸ ਵੀਡੀਓ ਨੂੰ। ਮੈਨੂੰ ਪਤਾ ਕਹਿਣ ਦੀ ਲੋੜ ਨਹੀਂ, ਤੁਸੀਂ ਵੈਸੇ ਵੀ ਨਹੀਂ ਕਰਨੀ ਤੇ ਕਹਿਵਾਂ ਫੇਰ ਵੀ ਨਹੀਂ ਕਰਨੀ ਹੁੰਦੀ, ਇਸ ਕਰਕੇ ਮੈਂ ਕਹਿੰਦਾ ਨਹੀਂ। ਜਿਹਨੂੰ ਚੰਗੀ ਲੱਗੇ ਉਹ ਸ਼ੇਅਰ ਕਰ ਦਿਓ।
ਨਹੀਂ ਨਹੀਂ, ਜ਼ਰੂਰ ਸ਼ੇਅਰ ਕਰਨਗੇ।
ਧੰਨਵਾਦ।